ਬੀਤੇ 2 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਤਸਵੀਰਾਂ ਜਨਤਕ ਹੋਈਆਂ ਸਨ ਜੋ ਕਿ ਸ਼ਿਮਲਾਪੁਰੀ ਇਲਾਕੇ ਦੀਆਂ ਸਨ ਜਿਸ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਬੇਜਬਾਨ ਜਾਨਵਰ ਦੇ ਇਨਲੋਕ ਟਾਇਲ ਦੇ ਨਾਲ ਹਮਲਾ ਕੀਤਾ ਗਿਆ ਸੀ ਜਿਸ ਤੇ ਮੁਹੱਲੇ 'ਚ ਰਹਿਣ ਵਾਲੀ ਇੱਕ ਬੱਚੀ ਵੱਲੋਂ ਇਸ ਵਿਅਕਤੀ ਦੀ ਹਰਕਤ ਦਾ ਵਿਰੋਧ ਕੀਤਾ ਗਿਆ ਤਾਂ ਉਕਤ ਵਿਅਕਤੀ ਵੱਲੋਂ ਉਸ ਬੱਚੇ ਨੂੰ ਅਪਸ਼ਬਦ ਬੋਲੇ ਗਏ ਜਿਸ ਦੇ ਉੱਪਰ ਇਹ ਮੁਹੱਲਾ ਵਾਲਿਆਂ ਨੇ ਨਜ਼ਦੀਕ ਚੌਂਕੀ ਦੇ ਇਸ ਦੇ ਸ਼ਿਕਾਇਤ ਦਰਜ ਕਰਵਾਈ ਬੀਤੀ ਰਾਤ ਮੀਡੀਆ ਦੇ ਰੂਬਰੂ ਬੋਲਦੇ ਦੱਸਿਆ ਕਿ ਪੁਲਿਸ ਸਾਡੀ ਕਿਸੇ ਵੀ ਤਰ੍ਹਾਂਵਾਂ ਨਾਲ ਦੀ ਸੁਨਵਾਈ ਨਹੀਂ ਕਰ ਰਹੀ ਜਦਕਿ ਵੀਡੀਓ ਦੇ ਵਿੱਚ ਸਾਫ ਸਾਫ ਨਜ਼ਰ ਆ ਰਿਹਾ ਹੈ ਕਿ ਕਿੰਨੀ ਕਰਤੂਤਾ ਦੇ ਨਾਲ ਇਸ ਵਿਅਕਤੀ ਨੇ ਬੇਜ਼ਬਾਨ ਜਾਨਵਰ ਦੇ ਉੱਤੇ ਹਮਲਾ ਕੀਤਾ ਤੇ ਕਿਸ ਤਰ੍ਹਾਂ ਸਾਡੀ ਬੱਚੀ ਦੇ ਨਾਲ ਵੀ ਗਾਲੀ ਗਲੋਚ ਕਰ ਰਿਹਾ ਹੈ ਸੁਣਿਆ ਜਾ ਸਕਦਾ ਪਰ ਫਿਰ ਵੀ ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ ਬੱਚੀ ਦੇ ਪਰਿਵਾਰ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਉਕਤ ਵਿਅਕਤੀ ਦੇ ਖਿਲਾਫ ਐਨੀਮਲ ਐਕਟ ਅਧੀਨ ਅਤੇ ਜੋ ਬੱਚਿਆਂ ਨੂੰ ਅਪਸ਼ਬਦ ਬੋਲੇ ਹਨ ਉਸ ਨੂੰ ਲੈ ਕੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਮਾਮਲਾ ਇਸ ਤਰ੍ਹਾਂ ਹੋਇਆ ਜੀ 16 ਤਰੀਕ ਦੀ ਗੱਲ ਹੈਗੀ ਐ ਤੇ ਡੌਗ ਬਾਹਰ ਗਲੀ ਦੇ ਵਿੱਚ ਬੈਠਾ ਹੋਇਆ ਸੀਗਾ ਤੇ ਉਹਨਾਂ ਨੇ ਉਹ ਆਰਾਮ ਨਾਲ ਡੌਗ ਬੈਠਾ ਹੋਇਆ ਤੇ ਉਹ ਬਾਹਰ ਆਏ ਨੇ ਤੇ ਉਹ ਡੌਗ ਉਹਨਾਂ ਦੇ ਕੋਲ ਉਹਨਾਂ ਨੂੰ ਪਿਆਰ ਕਰਨ ਗਿਆ ਵਾ ਤੇ ਉਹ ਉਹਨੇ ਉਹਨੂੰ ਘੂਰਿਆ ਤੇ ਪਿੱਛੇ ਹੋ ਗਿਆ ਡੌਗ ਪਿੱਛੇ ਹੋ ਗਿਆ ਫਿਰ ਉਹਨੇ ਇੰਟਰਲੌਕ ਚੱਕੀ ਤੇ ਉਹਦੇ ਮਾਰੀ ਡੌਗ ਦੇ ਮਾਰੀ ਡੌਗ ਦੇ ਲੱਗੀ ਸਿਰ ਦੇ ਵਿੱਚ ਇੰਟਰਲੌਕ ਇਹ ਜਿਹੜੀ ਸੜਕ ਜਿਹੜੀ ਗਲੀਆਂ ਦੇ ਵਿੱਚ ਲੱਗਦੀ ਹੈ ਇੰਟਰਲੌਕ ਤਾਂ ਹੈ ਨਾ ਹਾਂਜੀ ਤਾਂ ਹੈ ਅੱਛਾ ਤੇ ਉਹਨੇ ਉਹਨੇ ਡੌਗ ਦੇ ਸਿਰ ਦੇ ਵਿੱਚ ਮਾਰੀ ਤੇ ਡੌਗ ਦੇ ਇੰਟਰਨਲ ਬਲੀਡਿੰਗ ਹੋਈ ਆ ਤੇ ਉਹਦੇ ਕਾਫੀ ਉਹਦੇ ਜਿਆਦਾ ਸੱਟ ਲੱਗੀ ਹੋਈ ਆ ਤੇ ਉਹਨੂੰ ਉਹਨੂੰ ਲੋਰੀ ਬੰਨ ਦੇ ਨੇ ਤੇ ਉਹਦਾ ਇਲਾਜ ਅਸੀਂ ਕਰਵਾਉਣਾ ਕਿ ਕਾਰਨ ਕੀ ਹੋਇਆ ਜਿਹੜੀ ਕਰੋਟ ਆ ਦਿਖਾਈ ਇਸ ਪਾਸੇ ਪਤਾ ਨਹੀਂ ਜੇ ਇਹ ਤਾਂ ਹੁਣ ਉਹ ਹੀ ਜਾਣਦੇ ਨੇ ਵੀ ਕਿਉਂ ਕਿਸ ਚੀਜ਼ ਦੀ ਉਹਨਾਂ ਨੂੰ ਪ੍ਰੋਬਲਮ ਹੈਗੀ ਆ ਕਿਉਂ ਡੌਗ ਦੇ ਵਿੱਚ ਇਦਾਂ ਪਏ ਹੋਏ ਨੇ ਤੇ ਡੌਗ ਨੂੰ ਕਰੋਟੀ ਬਾਦੇ ਉਹ ਕੁਝ ਵੀ ਨਹੀਂ ਕਹਿੰਦਾ ਹੈਗਾ ਪਤਾ ਨਹੀਂ ਇਹਨਾਂ ਬਿਨਾ ਮਤਲਬ ਤੋਂ ਕਹਿਣਗੇ ਕਿ ਵੜਦੇ ਆ ਵੜਦੇ ਜੇ ਡੌਗ ਵੜਦਾ ਹੋਵੇ ਤੇ ਕੋਲ ਵੀ ਨਹੀਂ ਕੋਈ ਜਾ ਸਕਦਾ ਡੌਗ ਦੇ ਵੜਦੇ ਰੋਦੇ ਤਾਂ ਤੇ ਉਸ ਤੋਂ ਬਾਅਦ ਜਦੋਂ ਉਹਦੇ ਇੱਕ ਉਹਨੇ ਟਾਇਲ ਮਾਰੀ ਐ ਟਾਇਲ ਵੱਜ ਕੇ ਉਹਨਾਂ ਦੇ ਇਹ ਹੈਗੇ ਮਨਜੀਤ ਸਿੰਘ ਜੀ ਹੈਗੇ ਆ ਇਹਨਾਂ ਦੇ ਘਰ ਦੇ ਵਿੱਚ ਜਾ ਵੱਜੀ ਫਿਰ ਉਹ ਤੇ ਡੌਗ ਦੇ ਵੱਜ ਕੇ ਫਿਰ ਘਰ ਦੇ ਵਿੱਚ ਫਿਰ ਉਹ ਬੱਚੀਆਂ ਇਹਨਾਂ ਦੀਆਂ ਦੋਨੋਂ ਬਾਹਰ ਆਈਆਂ ਤੇ ਉਹਨਾਂ ਨੇ ਪੁੱਛਿਆ ਵੀ ਅੰਕਲ ਤੁਸੀਂ ਕਿਉਂ ਵੀ ਮਾਰਿਆ ਕਿਉਂ ਆ ਵੀ ਵੀ ਇਦਾਂ ਸਾਡੇ ਘਰ ਦੇ ਵਿੱਚ ਕਿਉਂ ਮਾਰੀ ਇੱਟ ਤੇ ਉਹ ਬੱਚੀਆਂ ਨੂੰ ਵੀ ਗਾਲਾਂ ਕੱਢਣ ਲੱਗੇ ਤੇ ਡੌਗ ਨੂੰ ਵੀ ਗਾਲਾਂ ਕੱਢੇ ਡੌਗ ਤਾਂ ਅੰਦਰ ਜਾ ਕੇ ਬੇਹੋਸ਼ ਹੋ ਗਿਆ ਸੀਗਾ ਉਹਨੂੰ ਪਤਾ ਹੀ ਨਹੀਂ ਲੱਗਿਆ ਤੇ ਉਹਨਾਂ ਨੇ ਫਿਰ ਮੈਨੂੰ ਫੋਨ ਕਿ ਬੱਚੀਆਂ ਨੇ ਮੈਨੂੰ ਫੋਨ ਕੀਤਾ ਕਿ ਅੰਟੀ ਆਇਓ ਤੇ ਮੈਂ ਗਈ ਆ ਮੈਂ ਕਿ ਹਾਂਜੀ ਕੀ ਗੱਲ ਹੋਗੀ ਤੇ ਮੈਂ ਹਲੇ ਜਾ ਕੇ ਪੁੱਛਿਆ ਹੀ ਆ ਉਹ ਤਾਂ ਮੇਰੇ ਤੇ ਚੜ੍ਹਾਈ ਕਰਨ ਨੂੰ ਆਏ ਮੈਨੂੰ ਨਾਲ ਕੱਢਣੀ ਸ਼ੁਰੂ ਕਰ ਦਿੱਤੀ ਉਹਨਾਂ ਨੇ ਹਾਂਜੀ ਤੇ ਬਸ ਫਿਰ ਡਾਇਰੈਕਟਰ ਕੋ ਕੋ ਇਨਸਾਨ ਕਿਦਾਂ ਦਾ ਆ ਵੀ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦੇ ਬੱਚਿਆਂ ਨੂੰ ਹੀ ਗਾਲਾਂ ਕੱਢੀਆਂ ਤੁਹਾਨੂੰ ਵੀ ਕੱਢੀਆਂ ਗਾਲਾਂ ਇਹ ਹੁਣ ਡਾਇਰੈਕਟਰ ਬਾਰੇ ਤਾਂ ਪਤਾ ਕਿਸੇ ਦੇ ਕੁਝ ਨਹੀਂ ਪਤਾ ਮੈਨੂੰ ਵੀ ਕਿਦਾਂ ਦਾ ਹੈ ਕਿਤੇ ਮੈਂ ਨਹੀਂ ਮੁਹੱਲੇ 'ਚ ਕਿਸ ਤਰ੍ਹਾਂ ਦਾ ਨਹੀਂ ਮੈਂ ਅਸੀਂ ਕੋਈ ਇਹਨਾਂ ਇਹਨਾਂ ਦਾ ਸਾਡਾ ਕੋਈ ਗਲਤ ਬਤਾਵਾ ਹੈ ਨਹੀਂ ਤੇ ਹੁਣ ਮੈਨੂੰ ਇਹਨਾਂ ਬਾਰੇ ਕੁਝ ਨਹੀਂ ਪਤਾ ਹਾਂਜੀ ਮਾਮਲਾ ਬਾਰੇ ਧਿਆਨ ਚਾ ਜੀ ਕੰਪਲੇਂਟ ਆਈ ਹੋਈ ਆ ਇਨਾਂ ਦੀ ਉਸ ਤੋਂ ਬਾਅਦ ਆਪਸ ਵਿੱਚ ਹੀ ਗਾਲੀ-ਗਲੋਚ ਵੀ ਹੋਇਆ। ਉਲਕਹਰ ਹੋਈ ਹੈ। ਦੋਹੇ ਪਾਰਟੀਆਂ ਦੀਆਂ ਮੇਰੇ ਕੋਲ ਕੰਪਲੇਂਟਾਂ ਆਈਆਂ ਹੋਈਆਂ। ਇਨਕੁਆਰੀ ਕਰ ਰਹੇ ਆ। ਜੋ ਵੀ ਤਾਂ ਸਾਹਮਣੇ ਆਣਗੇ ਉਹਦੇ ਉੱਤੇ ਅਪਕਾਰ ਵੀ ਕਰਦੇ ਹਾਂਗੇ ਜੀ। ਸਰ ਇੱਕ ਐਨੀਮਲ ਲੈਪ ਦੇ ਗੇਨ ਕੀ ਇਹਦੇ ਪੱਤੇ ਦਰਸ ਕੀਤਾ ਜਾਂਦਾ ਹੈ ਸ਼ੇਤੀ ਦੇ ਉੱਪਰ। ਦੇਖੋ ਜੀ ਆਪਾਂ ਕਲੀਅਰ ਕਰ ਰਹੇ ਆ। ਇਨਕੁਆਰੀ ਹੋ ਰਹੀ ਹੈ। ਠੀਕ ਹੈ ਜੀ। ਫਿਰ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ। ਤੇ ਇਹਦੇ ਵਿੱਚ ਇੱਕ ਬੱਚੀ ਨੇ ਵਿਰੋਧ ਕੀਤਾ ਇਸ ਵਿਅਕਤੀ ਦਾ ਤੇ ਵਿਰੋਧ ਕਰ ਆਂਡੀ ਕਵਾਂਟੀ ਹੈਗੇ ਨਹੀਂ ਜੀ। ਜੀ। ਉਹ ਆਮੋ ਸਮੇਂ ਉਹ ਵਿਅਕਤੀ ਨੇ ਗੱਲਾਂ ਕੱਢੀਆਂ ਉਹ ਵਿਅਕਤੀ ਕਹਿੰਦਾ ਵੀ ਇਹਨਾਂ ਨੇ ਕਿਥੇ ਵਾਰਾ ਕੁੱਤਿਆਂ ਨੂੰ ਇਹ ਫੀਡ ਫੂਡ ਪਾਉਣ ਦੇ ਰੱਖਦੇ ਨੇ ਵੀ ਮੈਨੂੰ ਕੁੱਤੇ ਨੇ ਵੱਢਣ ਦੀ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਮੈਂ ਇਹਨਾਂ ਨੂੰ ਘਰੇ ਜਾ ਕੇ ਕਹਿ ਕੇ ਵੀ ਆਇਆ ਵੀ ਭਾਈ ਤੁਸੀਂ ਇਦਾਂ ਨਾ ਕਰੋ ਵੀ ਛੋਟੇ ਬੱਚਿਆਂ ਨੂੰ ਵੀ ਇਹ ਵੱਢਣਗੇ ਇਸ ਕਰਕੇ ਉਹਦੀ ਅਸੀਂ ਪੂਰੀ ਮਹੱਲੇ ਚੋਂ ਇਹਨਾਂ ਦੀ ਜਿਹੜੀ ਗਣੀ ਆ ਸਾਰਿਆਂ ਦੇ ਬਿਆਨ ਬੂਨ ਦੇਖ ਰਹੇ ਹਾਂ ਗਲਤ ਕਰ ਰਹੇ ਹਾਂ ਤੇ ਜੋ ਬਣਦੀ ਕਰੇਪਾਂ ਕਰਾਂਗੇ